ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਜਨਾਲਾ ਦੇ ਬਾਰਡਰ ਦੇ ਧੂਸੀ ਬੰਦ ਦੇ ਨੇੜੇ ਪਿੰਡ ਗੱਗੜ ਦੇ ਇਲਾਕੇ ਵਿੱਚ ਕੁਝ ਪਰਿਵਾਰਾਂ ਨੇ ਸਿੱਖੀ ਧਰਮ ਛੱਡ ਈਸਾਈ ਧਰਮ ਅਪਣਾ ਲਿਆ ਸੀ, ਜਿਸ ਦੇ ਚੱਲਦਿਆਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਗੁਰਦੇਵ ਸਿੰਘ ਕੁੱਲੀ ਵਾਲਿਆਂ ਵੱਲੋਂ ਇਹਨਾਂ ਪਰਿਵਾਰਾਂ ਨੂੰ ਮੁੱਖ ਮੁੜ ਸਿੱਖੀ ਧਰਮ ਵਿੱਚ ਸ਼ਾਮਲ ਕੀਤਾ ਤੇ ਇਹਨਾਂ ਦੀ ਬਾਂਹ ਫੜ ਇਹਨਾਂ ਦੇ ਢਾਏ ਹੋਏ ਮਕਾਨਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ।
ਥੋੜੇ ਭੁੱਲ ਗਏ ਸੀ ਔਰ ਆਪਣਾ ਜਿਹੜਾ ਪੰਥ ਹੈ ਸਹੀ, ਅੱਜ ਤੁਸੀਂ ਤੁਹਾਡੇ ਕਰਕੇ ਉਹ ਉਸ ਥਾਂ ਤੇ ਵਾਪਸ ਮੁੜ ਆਏ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਜਨਾਲੇ ਬਿਲਕੁਲ BOP ਦੇ ਕੋਲ ਆ, ਬਾਰਡਰ ਦੇ ਬਿਲਕੁਲ ਉੱਪਰ ਤੁਸੀਂ ਬੰਦ ਦੇ ਕੋਲ ਪਿੰਡ ਹੈ ਗਗੜੇ, ਉੱਥੇ ਜੋ ਪਾਣੀ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਸੀਗਾ ਨਗਰ ਦਾ ਹੋਇਆ ਔਰ ਤਿੰਨ ਮਕਾਨ ਇੱਥੇ ਸਰਦਾਰ ਸੁੱਚਾ ਸਿੰਘ, ਸਰਦਾਰ ਪ੍ਰੀਤ ਸਿੰਘ, ਸਰਦਾਰ ਕੁਲਦੀਪ ਸਿੰਘ, ਜੋ ਕਿ ਆਪ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਪਰਿਵਾਰ ਜਿਹੜੀ ਛੱਤ ਮਕਾਨ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਤਰਪਾਲਾਂ ਦਾ ਟੈਂਟ ਬਣਾ ਕੇ ਤੇ ਪਰਿਵਾਰ ਜਿਹੜਾ ਰੈਣ ਬਸੇਰਾ ਕਰ ਰਿਹਾ। ਔਰ ਅੱਜ ਇੱਥੇ ਅਸੀਂ ਇਹਨਾਂ ਨੂੰ ਮਕਾਨ ਬਣਾ ਕੇ ਦੇਣ ਵਾਸਤੇ, ਉਹਨਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਹਾਂ। ਔਰ ਸਾਰਾ ਉੱਦਮ ਉਪਰਾਲਾ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਔਰ ਨਾਲ ਦੇ ਨਾਲ ਸੰਤ ਬਾਬਾ ਹਰਨੇਕ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ ਸੰਗਤ ਦੇ ਸਹਿਯੋਗ ਨਾਲ ਜਿਹੜੀ ਸੇਵਾ ਹੈ ਉਹ ਕਰਵਾਈ ਜਾਊਗੀ। ਔਰ ਮਕਾਨਾਂ ਦੀਆਂ ਤਿੰਨਾਂ ਮਕਾਨਾਂ ਦੀ ਜਿਹੜੀ ਨੀਂਹ ਹੈ ਉਹ ਅੱਜ ਇਸ ਨਗਰ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਰੱਖੀ ਗਈ ਹੈ। ਔਰ ਇਹ ਮੈਂ ਵਿਸ਼ੇਸ਼ ਤੌਰ ਤੇ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਪਰਿਵਾਰ ਨੇ ਇਹ ਬਹਿਕਾਵੇ ਦੇ ਵਿੱਚ ਆ ਕੇ ਤੇ ਆਪਣਾ ਧਰਮ ਛੱਡ ਕੇ ਤੇ ਈਸਾਈ ਮਤ ਨੂੰ ਅਪਣਾ ਚੁੱਕੇ ਸਨ ਔਰ ਇਹਨਾਂ ਨੂੰ ਬੇਨਤੀ ਕੀਤੀ ਹੈ, ਸਮਝਾਇਆ ਹੈ ਔਰ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ, ਜੈਕਾਰੇ ਛੱਡ ਕੇ ਇਹਨਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅਸੀਂ ਪੰਥ ਦੀ ਮੁੱਖ ਧਾਰਾ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੁੰਦੇ ਹਾਂ ਔਰ ਅੱਗੇ ਤੋਂ ਕਿਸੇ ਵੀ ਕਦੇ ਛੋਟੇ ਮੋਟੇ ਲਾਲਚ ਦੇ ਵਿੱਚ ਆ ਕੇ ਕਦੇ ਵੀ ਅਸੀਂ ਜਿਹੜਾ ਆਪਣੇ ਧਰਮ ਨੂੰ ਜਿਹੜੀ ਤਿਲਾਂਜਲੀ ਹੈ ਉਹ ਨਹੀਂ ਦੇਵਾਂਗੇ।
ਸਿੰਘ ਸਾਹਿਬ, ਜਿਹੜਾ ਅਹਿਸਾਸ ਇਹਨਾਂ ਨੂੰ ਹੁਣ ਹੋਇਆ ਵਾ ਉਹ ਸਦੀਵੀਂ ਵਾਸਤੇ ਆ ਜਾਂ ਫੇਰ ਭਟਕ ਸਕਦੇ, ਤੁਹਾਨੂੰ ਕੀ ਲੱਗਦਾ?
ਦੇਖੋ, ਆਪਣੇ ਮਨ ਨੂੰ ਸਮਝਾਉਣ ਦੀ ਲੋੜ ਹੈ ਕਿ ਇਹਨਾਂ ਨੂੰ ਸਮਝਾਇਆ ਹੈ ਕਿ ਜਿਵੇਂ ਸਾਡੇ ਇਤਿਹਾਸ ਦਾ ਜ਼ਿਕਰ ਹੈ ਕਿ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੇ ਕਵਨ ਵਡਾਈ, ਕਿ ਸਾਡੀ ਖਾਤਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕੀਤਾ। ਬਹੁਤ ਵੱਡੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਪੰਥ ਦੀ ਖਾਤਰ ਹੋਈਆਂ ਨੇ ਕਿ ਅਸੀਂ ਆਪਣਾ ਧਰਮ ਜਿਹੜਾ ਉਹਨੂੰ ਨਹੀਂ ਛੱਡਣਾ। ਇਸ ਕਰਕੇ ਕਿਸੇ ਤਰ੍ਹਾਂ ਦੇ ਲਾਲਚ ਵਿੱਚ ਆ ਕੇ, ਕਿਸੇ ਬਹਿਕਾਵੇ ਦੇ ਵਿੱਚ ਆ ਕੇ ਆਪਣੀ ਮੁੱਖ ਧਾਰਾ ਵਿੱਚੋਂ ਬਾਹਰ ਜਾਣਾ, ਪੰਥ ਵਿੱਚੋਂ ਪਾਸੇ ਜਿਹੜਾ ਹੋਣਾ, ਇਹ ਬਹੁਤ ਵੱਡਾ ਇੱਕ ਗੁਨਾਹ ਹੁੰਦਾ। ਔਰ ਇਹਨਾਂ ਵੀਰਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅੱਗੇ ਤੋਂ ਅਸੀਂ ਜਿਹੜਾ ਉਹ ਪੰਥ ਪ੍ਰਤੀ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸੁਚੇਤ ਰਵਾਂਗੇ ਕਿ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕਦੀ ਅਸੀਂ ਦੂਜੇ ਪਾਸੇ ਜਾਣ ਦਾ ਜਿਹੜਾ ਯਤਨ ਉਹ ਨਹੀਂ ਕਰਾਂਗੇ।
ਬਿਲਕੁਲ ਜੀ, ਇਸ ਵੇਲੇ ਸਾਡੇ ਨਾਲ ਨੇ ਸੰਸਥਾ ਵੱਲੋਂ ਵੀ
ਬਹਿਕਾਵੇ ਵਿੱਚ, ਕਿਉਂਕਿ ਹਰ ਥਾਂ ਇਸ ਪਿੰਡ ਵਿੱਚ ਵੀ ਅਸੀਂ ਪੋਸਟਰ ਲੱਗੇ ਹੋਏ ਦੇਖੇ ਆ, ਦੁੱਖਾਂ ਦਾ ਛੁਟਕਾਰਾ ਫਲਾਣ ਫਲਾਣ, ਕਿਉਂਕਿ ਇੱਕ ਬੜੇ ਨਾਟਕੀ ਢੰਗ ਦੇ ਨਾਲ ਇਹ ਲੋਕ ਜਿਹੜੇ ਨੇ ਬਿਲਕੁਲ ਬਹੁਤ ਭੋਲੇ ਭਾਲੇ ਨੇ ਔਰ ਚਲਾਕੀ ਚਤੁਰਾਈ ਤੋਂ ਬਿਲਕੁਲ ਇਹ ਦੂਰ ਨੇ, ਚਲਾਕੀ ਚਤੁਰਾਈ ਬਿਲਕੁਲ ਇਹ ਨਹੀਂ ਜਾਣਦੇ। ਇਹਨਾਂ ਲੋਕਾਂ ਨੂੰ ਫਸਕੇ ਬਹਿ ਕੇ ਫੁਸਲਾ ਕੇ ਤੇ ਇਹਨਾਂ ਦਾ ਧਰਮ ਤਬਦੀਲ ਕਰਵਾ ਕੇ ਤੇ ਕਹਿਣਾ ਕਿ ਇਹ ਹੁਣ ਈਸਾਈ ਬਣ ਚੁੱਕੇ ਨੇ। ਜਿਵੇਂ ਇਹਨਾਂ ਨੂੰ ਬੇਨਤੀ ਕੀਤੀ ਹੈ ਮੈਂ, ਉਵੇਂ ਬਾਕੀ ਸਾਡੇ ਜਿਹੜੇ ਪਰਿਵਾਰ ਕੋਈ ਦੂਜੇ ਧਰਮ ਵਿੱਚ ਕਨਵਰਟ ਹੋ ਚੁੱਕੇ ਆ, ਬਦਲ ਚੁੱਕੇ ਆ, ਉਹਨਾਂ ਨੂੰ ਵੀ ਮੈਂ ਵਿਸ਼ੇਸ਼ ਤੌਰ 'ਤੇ ਬੇਨਤੀ ਕਰਦਾ ਕਿ ਸਮੁੱਚਾ ਪੰਥ, ਸਾਡਾ ਪੰਥ ਬਹੁਤ ਅਮੀਰ ਹੈ, ਸਿੱਖੀ ਬਹੁਤ ਅਮੀਰ ਹੈ ਔਰ ਸਿੱਖੀ ਜਿਹੜੀ ਹੈ ਇਹ ਕਦੇ ਵਸਤੂਆਂ ਦੇ ਨਾਲ ਤੋਲੀ ਨਹੀਂ ਜਾ ਸਕਦੀ। ਸਾਡਾ ਵਿਰਸਾ ਬਹੁਤ ਅਮੀਰ ਹੈ, ਕਿਉਂਕਿ ਸਿੱਖੀ ਦੀ ਪਾਲਣਾ ਵਾਸਤੇ, ਸਿੱਖੀ ਨੂੰ ਰੱਖਣ ਵਾਸਤੇ ਲੱਖਾਂ ਸ਼ਹਾਦਤਾਂ ਹੁਣ ਤੱਕ ਹੋ ਚੁੱਕੀਆਂ। ਤੇ ਜਿਹੜੇ ਕੋ ਸਾਡੇ ਵੀਰ ਮੁੱਖ ਧਾਰਾ ਚੋਂ ਕਿਸੇ ਬਹਿਕਾਵੇ ਫੁਸਲਾਵੇ ਵਿੱਚ ਆ ਕੇ ਮੁੱਖ ਧਾਰਾ ਤੋਂ ਪਾਸੇ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਜਿਹੜੀ ਮੁੱਖ ਧਾਰਾ ਹੈ, ਜਿਸ ਪੰਥ ਵਿੱਚ, ਜਿਸ ਘਰ ਵਿੱਚ ਉਹ ਪੈਦਾ ਹੋਏ ਨੇ, ਜਿਸ ਪਰਿਵਾਰ ਵਿੱਚ ਉਹ ਪੈਦਾ ਹੋਏ ਨੇ, ਆਪਣੇ ਪਰਿਵਾਰ ਵਿੱਚ ਭਾਵ ਆਪਣੇ ਪੰਥ ਵਿੱਚ ਵਾਪਸ ਆਉਣ। ਉਹਨਾਂ ਦੀ ਹਰ ਤਰ੍ਹਾਂ ਦੀ ਲੋੜ ਹੈ, ਉਹਦਾ ਖਿਆਲ ਰੱਖਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਊਗਾ।
ਬਿਲਕੁਲ ਜੀ, ਉਸ
ਅਸੀਂ ਤੇ ਪਹਿਲਾਂ ਹੀ ਜੁੜੇ ਹਾਂ, ਮਜ਼੍ਹਬੀ ਸਿੱਖਾਂ ਤੋਂ ਬਿਲੋਂਗ ਕਰਦੇ ਹਾਂ।
ਜੀ।
ਤੇ ਇਹ ਥੋੜ੍ਹੇ ਪਿਛੜਾਵੇ 'ਚ ਵੀ ਤੇ ਇਹ ਥੋੜ੍ਹੇ ਫਿਰ ਨੂੰ ਆ ਗਏ, ਹੁਣ ਸਹੀ ਹੋ ਗਏ ਆ।
ਅੱਛਾ, ਇਹ ਭਟਕ ਗਏ ਸੀਗੇ?
ਹਾਂਜੀ, ਭਟਕ ਗਏ ਸੀ।
ਹਾਂਜੀ।
ਤੇ ਫਾਦਰ ਸਾਹਿਬ ਮੇਰੇ ਸਰਦਾਰ ਸਾਹਿਬ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ।
ਜੀ।
ਹਾਂਜੀ।
ਤੇ ਅੱਜ ਜਿਹੜਾ ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅੱਗੋਂ ਇਹ ਦੱਸਣਗੇ।
ਤੁਹਾਨੂੰ ਲੱਗਦਾ ਕਿ ਤੁਸੀਂ ਭਟਕ ਗਏ ਸੀ ਰਸਤਾ ਤੇ ਹੁਣ?
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ, ਕੀ ਨਾਂ?
ਨਾਂ ਕੀ ਹੈ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਕਿਹੜਾ ਜੀ?
ਗੱਗੜ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਸਿੰਘ ਸਾਹਿਬ ਇੱਥੇ ਪੁੱਜੇ ਆ ਤੁਹਾਡੇ ਜਿਹੜੇ ਮਕਾਨਾਂ ਨੀਹਾਂ ਪੱਥਰ ਰੱਖਣ?
ਹਾਂਜੀ ਬਾਬਾ ਜੀ, ਬੜੇ ਵਧੀਆ ਗੱਲ। ਕੋਈ ਨਹੀਂ ਆਇਆ ਪਿੱਛੋਂ, ਪਹਿਲਾਂ ਕੋਈ ਨਹੀਂ ਆਇਆ, ਚਲੋ ਵਧੀਆ ਆਏ।
ਹਾਂਜੀ।
ਹਾਂਜੀ।
ਪਹਿਲਾਂ ਤੁਸੀਂ ਸਿੱਖੀ ਧਰਮ ਛੱਡਤਾ ਸੀ?
ਹਾਂਜੀ ਹਾਂਜੀ ਬਾਬਾ।
ਕਿਹੜੇ ਭਾਈਚਾਰੇ ਚਲ ਗਏ?
ਕ੍ਰਿਸਚਨ ਹੈ ਪਹਿਲਾਂ ਤੇ ਕ੍ਰਿਸਚਨ ਇੱਦਾਂ।
ਅੱਛਾ, ਹੁਣ ਫਿਰ ਵਾਪਸ ਮੁੜ ਆਏ ਜੀ।
ਕੋਈ ਨਹੀਂ ਹੁਣ ਵਧੀਆ।
ਕਿਸੇ ਨੇ ਬਾਂਹ ਫੜੀ ਜੀ? ਕਹਿੰਦੇ ਜੀ ਕਿ ਬੜੀ ਤੁਹਾਡੀ ਸਹਾਇਤਾ ਕਰਨੀ ਹੈ, ਬੜੇ ਪੋਸਟਰ ਲੱਗੇ ਆ ਸਿੰਘ ਸਾਹਿਬ ਨੇ।
ਨਹੀਂ, ਇੱਥੇ ਨਹੀਂ, ਇੱਥੋਂ ਤੱਕ ਨਹੀਂ ਜੀ ਕੋਈ ਆਇਆ।
ਅੱਛਾ।
ਹਾਂਜੀ।
ਅੱਜ ਸਿੰਘ ਸਾਹਿਬ ਪਹੁੰਚੇ ਤੁਹਾਡੇ ਕੋਲ?
ਹਾਂਜੀ ਹਾਂਜੀ।
ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਹਾਂਜੀ।
ਤੇ ਹੁਣ ਤੁਸੀਂ ਆਪਣੇ ਧਰਮ 'ਚ ਪੱਕੇ ਰਹੋਗੇ?
ਹਾਂਜੀ ਹਾਂਜੀ।
ਹੁਣ ਤੇ ਨਹੀਂ ਕਿਸੇ ਲਾਲਚ ਆਓਗੇ?
ਨਹੀਂ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਧਰਮ 'ਚ ਪੱਕੇ ਰਹੋਗੇ ਹੁਣ?
ਹਾਂਜੀ।
ਕਿਸੇ ਲਾਲਚ ਤੇ ਨਹੀਂ ਆਓਗੇ?
ਪੱਕੇ ਆ, ਆਪਾਂ ਬਾਬੇ ਦੇ ਧੰਨਵਾਦ ਕਰਦੇ ਆ ਸਾਡੇ ਕੋਲ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦਾ ਮੈਂ ਛੋਟਾ ਬੇਟਾ ਹਾਂ ਜੀ, ਗੁਰਜੀਤ ਸਿੰਘ ਮੇਰਾ ਨਾਂ ਹੈ। ਸਿੰਘ ਸਾਹਿਬ ਜੀ ਨੇ ਦੱਸ ਹੀ ਦਿੱਤਾ ਹੈ ਕਿ ਇਹਨਾਂ ਦੇ ਸੰਯੋਗ ਦੇ ਨਾਲ ਸਿੰਘ ਸਾਹਿਬ ਜੀ ਨੇ ਆਦੇਸ਼ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਘਰ ਟੁੱਟੇ ਨੇ ਜਾਂ ਕੋਈ ਵੀ ਇਹਨਾਂ ਨੂੰ ਸਮੱਸਿਆ ਹੈ, ਉਹਦਾ ਪਹਿਲਾਂ ਵੈਰੀਫਾਈ ਕਰੋ। ਅਸੀਂ 10 ਦਿਨ ਤੋਂ ਪਹਿਲਾਂ ਤੋਂ ਲੱਗੇ ਹਾਂ ਜੀ। ਉਸ ਤੋਂ ਬਾਅਦ ਇੱਥੇ ਸਿੰਘ ਸਾਹਿਬ ਜੀ ਨੂੰ ਆਪ ਜੀ ਨੇ ਦੇਖ ਹੀ ਲਿਆ ਕਿ ਨੀਂਹ ਪੱਥਰ ਵਾਸਤੇ ਬੁਲਾਇਆ ਹੈ ਜੀ। ਤੇ ਇਹ ਘਰ ਪੂਰਾ ਇਹਨਾਂ ਨੂੰ ਤਿਆਰ ਕਰਕੇ ਦਿੱਤਾ ਜਾਵੇਗਾ ਜੀ। ਜਿਹੜੀਆਂ ਹੋਰ ਵੀ ਇਹਨਾਂ ਦੇ ਜਿਸ ਤਰ੍ਹਾਂ ਘਰੇਲੂ ਚੀਜ਼ਾਂ ਜਿਹੜੀਆਂ ਨੇ ਰੁੜ ਗਈਆਂ ਨੇ ਜਾਂ ਟੁੱਟ ਗਈਆਂ ਨੇ, ਉਹ ਵੀ ਸਿੰਘ ਸਾਹਿਬ ਜੀ ਦੇ ਆਦੇਸ਼ਾਂ ਤੇ ਤੇ ਬਾਬਾ ਜੀ ਦੇ ਦਿੱਤੀਆਂ ਜਾਣਗੀਆਂ ਜੀ ਇਹਨਾਂ ਨੂੰ।
ਤੁਹਾਨੂੰ ਲੱਗਦਾ ਜੀ ਇੱਕ ਤਰ੍ਹਾਂ ਦਾ ਨਾਲੇ ਪੁੰਨ ਨਾਲੇ ਫਲੀ ਆ, ਕਿਉਂਕਿ ਇਹਨਾਂ ਦੀ ਘਰ ਵਾਪਸੀ ਵੀ ਆ, ਉਸ ਤੋਂ ਬਾਅਦ ਘਰ ਬਣਾ ਕੇ ਤੁਸੀਂ ਘਰ ਵਾਪਸੀ ਕਰਾ ਰਹੇ ਹੋ?
ਬਿਲਕੁਲ ਜੀ, ਇਹਨਾਂ ਨਾਲ ਅਸੀਂ 15 ਕੁ ਦਿਨਾਂ ਤੋਂ ਰਾਬਤਾ ਕਰ ਰਹੇ ਸੀ ਤੇ ਨਾਲ ਅਸੀਂ ਪੁੱਛਿਆ ਵੀ ਹੈ ਕਿ ਉਹ ਆਏ ਨੇ ਜਾਂ ਕਿਸ ਤਰ੍ਹਾਂ ਜਿਨ੍ਹਾਂ ਨਾਲ ਜੁੜੇ ਸੀ।
ਜੀ। ਹਾਂ ਹਾਂ
ਕਹਿੰਦੇ ਉਹ ਤਾਂ ਮੁੜੇ ਨਹੀਂ, ਨਾ ਉਹਨਾਂ ਸਾਡਾ ਹਾਲ ਚਾਲ ਪੁੱਛਿਆ ਜੀ। ਤੇ ਇਸ ਕਰਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਗਾਂਹ ਵਾਸਤੇ ਵੀ ਕੋਈ ਵੀ ਚੀਜ਼ ਦੀ, ਬੱਚਿਆਂ ਦੀ ਸਟੱਡੀ ਜਾਂ ਕੋਈ ਘਰੇਲੂ ਚੀਜ਼ ਦੀ ਲੋੜ ਆ ਜਾਂ ਦੁੱਖ ਆ ਸੁੱਖ ਆ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰੋ, ਸਿੰਘ ਸਾਹਿਬ ਜੀ ਦੇ ਧਿਆਨ 'ਚ ਲਿਆ ਕੇ ਤੇ ਤੁਹਾਡੀ ਪੂਰੀ ਕੀਤੀ ਜਾਵੇਗੀ ਜੀ।
ਸਿੰਘ ਸਾਹਿਬ, ਲਾਸਟ ਤੇ ਇੱਕ ਅਪੀਲ ਕਰ ਦਿਓ।
ਡੇਰਾਬੱਸੀ ਤੋਂ ਆਪ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਸ਼ਹੀਦ ਭਗਤ ਸਿੰਘ ਦੇ 119ਵੀਂ ਬਰਸੀ ਮੌਕੇ ਪਿੰਡ ਮੁਬਾਰਕਪੁਰ ਦੇ ਇਤਿਹਾਸਕ ਕੋਠੜੀ ਵਿੱਚ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਜ਼ਿਕਰਯੋਗ ਹੈ ਕਿ ਇਹ ਉਹ ਕੋਠੜੀ ਹੈ ਜਿੱਥੇ ਭਗਤ ਸਿੰਘ ਨੂੰ ਫਾਂਸੀ ਦੇਣ ਤੋਂ ਪਹਿਲਾਂ ਇੱਥੇ ਰੱਖਿਆ ਗਿਆ ਸੀ। ਉਹਨਾਂ ਕਿਹਾ ਕਿ ਅੱਜ ਲੋੜ ਹੈ ਭਗਤ ਸਿੰਘ ਦੇ ਜਜ਼ਬੇ ਨੂੰ ਯਾਦ ਰੱਖਣ ਦੀ।
ਤੇ ਵੀਰ, ਅੱਜ ਪੰਜਾਬ ਦੇ ਲੋਕਾਂ ਲਈ, ਭਾਰਤ ਦੇਸ਼ ਦੇ ਲੋਕਾਂ ਲਈ ਬਹੁਤ ਵੱਡਾ ਦਿਨ ਹੈ। ਅੱਜ ਦੇਸ਼ ਦੇ ਪਰਵਾਨੇ, ਪੰਜਾਬ ਦੇ ਜੰਪਲ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਲੋਕਾਂ ਨੇ ਸ਼ਹਾਦਤ ਦਿੱਤੀ, ਉਹਨਾਂ ਵਿੱਚੋਂ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ 118ਵਾਂ ਜਿਹੜੇ ਮਨਾ ਰਹੇ ਹਾਂ। ਵੈਸੇ ਤੁਹਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਪਤਾ ਹੀ ਹੈ ਕਿ ਮੇਰੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖਟਕੜ ਕਲਾਂ ਤੋਂ ਸਹੁੰ ਚੱਕ ਕੇ ਹੀ ਸਰਕਾਰ ਦੀ ਸ਼ੁਰੂਆਤ ਕੀਤੀ ਸੀ। ਇਸ ਕਰਕੇ ਇਹ ਆਜ਼ਾਦੀ ਦੇ ਜਿਹੜੇ ਪਰਵਾਨੇ ਆ, ਮੈਂ ਇਹਨਾਂ ਦਾ ਸਜਦਾ ਕਰਦਾ, ਸਲੂਟ ਕਰਦਾ। ਅੱਜ ਜੇ ਸ਼ਹੀਦ ਭਗਤ ਸਿੰਘ ਵਰਗੇ ਯੋਧਿਆਂ ਨੇ, ਜਿਨ੍ਹਾਂ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਸ਼ਹਾਦਤਾਂ ਨਾ ਦਿੱਤੀਆਂ ਹੁੰਦੀਆਂ, ਨਾ ਸਾਡੇ ਸਿਰਾਂ ਤੇ ਪੱਗਾਂ ਹੋਣੀਆਂ ਸੀ, ਨਾ ਸਾਡੀਆਂ ਭੈਣਾਂ ਦੇ ਸਿਰਾਂ ਤੇ ਚੁੰਨੀਆਂ ਹੋਣੀਆਂ ਸੀ। ਅੱਜ ਜਿਹੜਾ ਕਾਇਦਾ ਕਾਨੂੰਨ, ਜਿਹੜੇ ਕਾਨੂੰਨ ਦੇ ਤਹਿਤ ਆਪਾਂ ਸਾਰੇ ਸੰਵਿਧਾਨ ਦੇਖਦੇ ਹਾਂ, ਸੰਵਿਧਾਨ ਦੇ ਰਚੇਤਾ ਲਾਓ, ਜਿਹਦੇ ਨਾਲ ਨਾਲ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਲਾਓ, ਅੱਜ ਉਹ ਸਾਡੇ ਮਹਾਨ ਯੋਧੇ ਦਾ ਜਨਮ ਦਿਨ ਹੈ, ਸਾਰੇ ਪੰਜਾਬ, ਸਾਰੇ ਭਾਰਤ ਵਰਸ਼ ਮਨਾਇਆ ਜਾ ਰਿਹਾ। ਮੈਂ ਇਸ ਮੌਕੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਜ਼ਰੂਰ ਰਾਜਨੀਤੀ ਕਰੀਏ, ਲੇਕਿਨ ਅੱਜ ਸ਼ਹੀਦਾਂ ਦੇ ਜਨਮ ਦਿਹਾੜਿਆਂ ਦੇ ਉੱਪਰ ਇਹਨਾਂ ਤੋਂ ਵੀ ਕੁਝ ਸਿੱਖੀਏ ਕਿ ਸਾਡੇ ਨੌਜਵਾਨ ਜਿਹੜੇ ਭਰਾ ਸੀਗੇ, 18 20 20 ਸਾਲ ਦੀ ਉਮਰ ਦੇ ਵਿੱਚ ਇਹਨਾਂ ਸ਼ਹੀਦੀਆਂ ਦਿੱਤੀਆਂ ਭਾਰਤ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਸਭ ਤੋਂ ਮੂਹਰੇ ਹੋ ਕੇ ਇਹਨਾਂ ਨੇ ਲੜਾਈ ਲੜੀ ਸੀ। ਅੱਜ ਸ਼ਹੀਦ ਭਗਤ ਸਿੰਘ ਦੇ ਇਸ ਮੌਕੇ ਤੇ ਮੈਂ ਸਾਰਿਆਂ ਨੂੰ, ਸ਼ਹੀਦ ਭਗਤ ਸਿੰਘ ਦੇ ਪਰਿਵਾਰ ਨੂੰ ਤੇ ਸਾਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਇਸ ਮੌਕੇ ਤੇ ਇਹ ਯੋਧਾ ਨੇ ਜਿਨ੍ਹਾਂ ਨੇ ਸਾਨੂੰ ਭਾਰਤ ਦੇਸ਼ ਦੇ ਵਿੱਚ ਪੰਜਾਬੀਆਂ ਨੂੰ, ਖਾਸ ਕਰ ਪੰਜਾਬ ਦਾ ਨਾਮ ਰੋਸ਼ਨ ਕੀਤਾ। ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।
jalandhar ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਇੱਕ ਕਾਰ ਸਿੱਖ ਰਹੀ ਲੜਕੀ ਨੇ ਵੱਡਾ ਹਾਦਸਾ ਕਰ ਦਿੱਤਾ। ਦਰਅਸਲ ਉਹ ਕਾਰ ਵਿੱਚ ਬੈਕ ਕਰ ਰਹੀ ਸੀ, ਤੇਜ਼ ਰਫ਼ਤਾਰ ਨਾਲ ਇੱਕ ਸਾਈਕਲ ਸਵਾਰ ਨੂੰ ਉਸਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਪੀੜਤ ਨੂੰ jalandhar ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
क्या नाम है आपका?
ਦੀਪਕ ਕੁਮਾਰ।
दीपक जी, क्या बात हुई, कितने बजे हुई?
ਸਵੇਰੇ 7:15 ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ, ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ
ਕਿੰਨੇ ਮਾਰੇ?
ਲੜਕੀ ਸੀ ਡਰਾਈਵ ਕਰ ਰਹੀ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ।
ਤੇ ਤੁਸੀਂ ਕੰਮ ਕੀ ਕਰਦੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ। ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਸੀ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲਾ ਹੀ ਸੀ।
ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਸੀਗੇ?
I think ਸ਼ਾਇਦ ਉਹਨੇ 20-25 ਸਾਲ ਵਿੱਚ ਕਰਤਾ ਹੈ ਜੀ।
ਗੱਡੀ ਉੱਥੇ ਮੋੜਨ ਲੱਗੇ ਸੀਗੇ, ਗੱਡੀ ਮੋੜਦੇ ਹੋਏ ਮੋੜਦੇ ਆ ਪੂਰੇ 7 ਵਜੇ ਗੱਡੀ ਸਿਖਾਉਂਦੇ ਸੀਗੇ ਆਪਣੀ ਕੁੜੀ ਨੂੰ। ਇੱਥੇ ਗੱਡੀ ਮੋੜਨ ਲੱਗੇ, ਬੈਕ ਕਰਨ ਲੱਗੇ ਨਾ, ਰੇਸ ਹੋ ਗਈ ਤੇਜ਼ ਤੇ ਇਹਨਾਂ ਕੋਲ ਸਾਂਭੀ ਨਹੀਂ ਗਈ, ਸਾਂਭੀ ਨਹੀਂ ਗਈ। ਜਦੋਂ ਆਪਣੇ ਸਾਹਿਬ ਦੀ ਗੱਡੀ 'ਚ ਲੱਗੀ, ਉੱਥੇ ਬੈਕ ਹੋ ਕੇ ਪਿੱਛੇ ਨੂੰ ਆ ਗਈ।
ਤੇ ਕਿੰਨੇ ਕੁ ਜਣੇ ਘਾਇਲ ਹੋਏ ਇਹਦੇ ਵਿੱਚ ਤੇ ਕਿੱਥੇ ਕਿੱਥੇ ਗੱਡੀ?
ਇੱਕ ਬੰਦਾ ਤਾਂ ਫੱਟੜ ਜਿਹਾ ਹੋ ਗਿਆ, ਸਰ 'ਤੇ ਸੱਟ ਲੱਗੀ। ਉਸਕੀ ਸਾਈਕਲ ਵੀ ਉਹ ਗੱਡੀ ਦੇ ਅੰਦਰ ਆ ਗਈ ਸੀ।
ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਆਹੀ ਇੱਥੇ ਕੋਠੀ ਸਾਹਿਬ ਦੀ ਕੋਠੀ ਗਾਰਡ ਦਾ।
ਕਿਹਨਾਂ ਦੇ?
ਕਾਲੀਆ ਸਾਹਿਬ ਦੇ।
ਤੇ ਤੁਹਾਡੇ ਵੀ ਇੱਥੇ ਕੋਈ ਵੱਜਣ ਲੱਗੀ ਸੀ ਗੱਡੀ, ਤੁਸੀਂ ਬਾਹਰ?
ਨਹੀਂ, ਆਹੀ ਤੇ ਇੱਥੇ ਸੀਗੇ, ਅਸੀਂ ਪਿੱਛੇ ਆ ਗਏ। ਅਸੀਂ ਆਪਣਾ ਬਚਾਓ ਪਹਿਲੇ ਕਰਦੇ।
ਤੇ ਜਿਹੜੇ ਸਿੱਖ ਰਹੇ ਸੀ ਬੱਚੇ, ਉਹਦੀ ਉਮਰ ਕਿੰਨੀ ਕੁ ਲੱਗ ਰਹੀ ਸੀ?
ਨਹੀਂ, ਹੈਂ? ਨਾ ਨਾ, ਜ਼ਿਆਦਾ ਸੀਗੇ, 16-17 ਸਾਲ ਦੇ।
ਲੱਗਦੀ ਸੀ?
ਹੂੰ।
ਅੰਡਰ ਏਜ ਲੱਗ ਰਹੀ ਸੀ ਬੱਚੀ?
ਹਾਂ, ਹੋ ਗਏ 20-22 ਸਾਲ ਦੇ ਤੇ ਵੱਧੇ ਰਹੇ ਨੇ। ਨਾਲੇ ਪਿਓ ਨਾਲ ਹੀ ਸਿਖਾਉਂਦਾ ਸੀਗਾ।
ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜਾ ਚਲਾ ਰਿਹਾ?
ਲੜਕੀ ਦੀ ਏਜ 18 ਮਹੀਨੇ, 18 ਸਾਲ 3 ਮਹੀਨੇ ਦੱਸਦੇ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨੇ, ਅੰਡਰ ਏਜ ਤੇ 18 ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਕੀ ਹੈ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਤੇ ਉਹਦਾ ਜਿਹੜਾ ਇੰਜਰਡ ਹੋਇਆ, ਉਹ ਠੀਕ ਹੈ ਹੁਣ?
ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ, ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਤੇ।
ਕਾਰਵਾਈ ਕੀ ਕਰ ਰਹੇ ਹੋ?
ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਬੀਤੇ ਦਿਨੀ ਗਾਇਕ ਰਾਜਵੀਰ ਜਵੰਦਾ ਦਾ ਸੜਕੀ ਹਾਦਸਾ ਹੋ ਗਿਆ ਸੀ ਤੇ ਉਸੇ ਦਿਨ ਤੋਂ ਹੀ ਉਹ ਹਸਪਤਾਲ ਵਿੱਚ ਕੋਮਾ ਵਿੱਚ ਹਨ। ਅੱਜ ਪਰਿਵਾਰ ਨੂੰ ਗਾਇਕ ਆਰਨਿਤ ਮਿਲਣ ਲਈ ਪਹੁੰਚੇ ਤੇ ਉਹਨਾਂ ਕਿਹਾ ਹੈ ਕਿ ਰਾਜਵੀਰ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਹੋ ਰਿਹਾ ਹੈ, ਪ੍ਰਮਾਤਮਾ ਕਰੇ ਉਹ ਜਲਦੀ ਠੀਕ ਹੋ ਜਾਏ। ਇਸ ਮੌਕੇ ਤੇ ਗਾਇਕ ਰੇਸ਼ਮ ਅਨਮੋਲ ਨੇ ਇਹ ਵੀ ਕਿਹਾ ਕਿ ਡਾਕਟਰਾਂ ਮੁਤਾਬਿਕ ਕਿਡਨੀ ਤੇ ਹਾਰਟ ਸਹੀ ਕੰਮ ਕਰ ਰਹੇ ਹਨ ਤੇ ਬਲੱਡ ਪ੍ਰੈਸ਼ਰ ਵੀ ਸਹੀ ਆ ਰਿਹਾ ਹੈ, ਇਸ ਲਈ ਉਹ ਬਹੁਤ ਬੇਹੱਦ ਜਲਦੀ ਠੀਕ ਹੋ ਜਾਣਗੇ।
ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਹੋ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਆ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕੱਲ ਵੀ ਅਰਨਿਤ ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ।
ਹਾਂਜੀ।
ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਿ ਦਈਏ, ਅਸੀਂ ਵੀ ਥੋੜ੍ਹਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ,
ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਮਾਹੌਲ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, ਠੀਕ ਹੈ।
ਮੈਂ ਧੰਨਵਾਦ ਕਰਦਾ ਦਿਲੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ, ਚਿੰਤਾ ਹੈ ਬਾਈ ਰਾਜਵੀਰ ਦੀ। ਤੇ ਮੈਂ ਅੰਦਰ ਮਿਲ ਕੇ ਆਇਆ, ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬੋਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ 'ਚ ਵੀ ਰਿਕਵਰ ਹੋ ਸਕਦੀ ਹੈ, ਬ੍ਰੇਨ ਕਾਫੀ ਬਾਅਦ 'ਚ ਰਿਕਵਰ ਹੋ ਸਕਦਾ ਹੈ। ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ, ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬੋਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ। ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ, ਹਾਲਾਤ ਕਾਫੀ ਨਾਜ਼ੁਕ ਸੀਗੇ, ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਜ਼ ਸੀਗਾ, ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ, ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬੋਡੀ ਹੈ ਬਹੁਤ ਛੇਤੀ ਰਿਕਵਰ ਕਰ ਰਹੀ ਹੈ।
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਹਾਡੀ?
ਹਾਂਜੀ, ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਟ ਤੋਂ, ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਹੈ, ਉਹ ਨਾਲ ਹੀ ਸੀਗੇ, ਉਹ ਵੀ ਸ਼ੁਕਰ ਕਰ ਰਹੇ ਸੀਗੇ, ਨਾਲੇ ਅਰਦਾਸਾਂ ਕਰ ਰਹੇ ਸੀਗੇ। ਔਰ ਤੁਸੀਂ ਵੀ ਸਾਰਾ ਮੀਡੀਆ ਪੰਜਾਬ 'ਚ ਜਿੱਥੇ ਵੀ ਬੈਠੇ ਹੋ, ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ, ਕੱਲ੍ਹ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ, ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬੋਡੀ, ਬਹੁਤ ਛੇਤੀ ਰਿਕਵਰ ਹੋ ਰਹੀ ਹੈ। Thank you so much, okay, ਧੰਨਵਾਦ।
Punjab ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਪਨਵਾ ਦੀ ਇੱਕ ਘਰੇਲੂ ਮਹਿਲਾ ਹੁਣ ਕਿਸਾਨਾਂ ਲਈ ਪ੍ਰੇਰਣਾ ਬਣ ਗਈ। ਪ੍ਰਭਜੋਤ ਕੌਰ ਨੇ ਆਧੁਨਿਕ AI drone technology ਨੂੰ ਆਪਣੇ ਹੌਸਲੇ ਨਾਲ ਜੋੜ ਕੇ ਖੇਤਾਂ ਵਿੱਚ ਇਨਕਲਾਬ ਲੈ ਕੇ ਆਈ ਹੈ। ਉਮੀਦ ਫਾਊਂਡੇਸ਼ਨ ਨਾਲ ਜੁੜ ਕੇ ਪ੍ਰਭਜੋਤ ਨੇ ਦਿੱਲੀ ਵਿੱਚ ਟ੍ਰੇਨਿੰਗ ਲਈ, ਜਿਸ ਤੋਂ ਬਾਅਦ ਉਸ ਨੂੰ ਕੇਂਦਰ ਸਰਕਾਰ ਦੀ ਸਕੀਮ ਤਹਿਤ 18 ਲੱਖ ਰੁਪਏ ਕੀਮਤ ਵਾਲਾ ਇੱਕ ਰਿਕਸ਼ਾ ਅਤੇ ਇੱਕ ਬੈਟਰੀ ਨਾਲ ਚੱਲਣ ਵਾਲਾ ਅਤਿ ਆਧੁਨਿਕ ਡਰੋਨ ਮਿਲਿਆ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਪ੍ਰਭਜੋਤ ਕੌਰ ਹੈ ਜੀ।
ਪ੍ਰਭਜੋਤ ਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਡਰੋਨ ਦੇ ਨਾਲ ਸਪਰੇਅ ਕਰ ਰਹੇ ਹੋ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੰਮਕਾਰ ਨੂੰ ਕਿਵੇਂ ਦੇਖਦੇ ਹੋ ਆਪਣੇ ਨੂੰ?
ਸਰ, ਇਹ ਇੱਕ ਬਹੁਤ ਜ਼ਿਆਦਾ ਸਕਸੈਸਫੁਲ ਕੰਮ ਹੈ ਜੀ, ਬਹੁਤ ਜ਼ਿਆਦਾ ਸਫਲਤਾ ਮਿਲ ਰਹੀ ਹੈ ਇਹਦੇ ਵਿੱਚ। ਜਿਵੇਂ ਪਹਿਲਾਂ ਕਿਸਾਨ ਸੀਗੇ, ਬਹੁਤ ਜ਼ਿਆਦਾ ਹਰਾਸ਼ਮੈਂਟ ਹੁੰਦੀ ਸੀ ਉਹਨਾਂ ਨੂੰ, ਪਰ ਹੁਣ ਇਹ ਬਿਲਕੁਲ ਹੀ ਆਸਾਨੀ ਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਕੇ ਆਸਾਨੀ ਨਾਲ ਇਨਕਮ ਕਰ ਰਹੇ ਹਾਂ।
ਪ੍ਰੋਸੈਸ ਕਿਵੇਂ ਦੇਖਦੇ ਹੋ, ਮੁਸ਼ਕਲ ਕਿੰਨੀ ਕੁ ਹੋਈ ਸਾਰਾ ਕੁਝ ਕਰਨ ਦੇ ਲਈ?
ਮੁਸ਼ਕਿਲਾਂ ਤਾਂ ਸਰ ਥੋੜ੍ਹੀਆਂ ਹੀ ਸੀਗੀਆਂ, ਪਰ ਅਸੀਂ ਹਿੰਮਤ ਕਰਕੇ ਪਾਰ ਕੀਤੀਆਂ। ਟ੍ਰੇਨਿੰਗ ਲੱਗੀ, ਟ੍ਰੇਨਿੰਗ ਪਾਸ ਕਰਕੇ ਸਾਨੂੰ ਇਹ ਡਰੋਨ ਮਿਲਿਆ। ਉਮੀਦ ਫਾਊਂਡੇਸ਼ਨ ਦੇ ਥਰੂ ਇਹ ਸਾਰਾ ਕੁਝ ਹੋਇਆ।
ਲਾਇਸੈਂਸ ਮਿਲਣ ਦੇ ਲਈ ਕਿੱਥੇ ਗਏ ਸੀ, ਟ੍ਰੇਨਿੰਗ ਕਿੱਥੋਂ ਲਈ ਹੈ ਤੁਸੀਂ?
ਟ੍ਰੇਨਿੰਗ ਸੀ ਸਰ ਸਾਡੀ ਗੁੜਗਾਉਂ ਦੇ ਵਿੱਚ ਡਰੋਨ ਡੈਸਟੀਨੇਸ਼ਨ ਦੇ ਵਿੱਚ ਸੀਗੀ। ਉੱਥੇ ਸਾਡੀ 10 ਦਿਨ ਦੀ ਟ੍ਰੇਨਿੰਗ ਲਾ ਕੇ, ਟੈਸਟ ਕਲੀਅਰ ਕਰਕੇ ਅਸੀਂ ਡਰਾਈਵਿੰਗ ਪਾਇਲਟ ਲਾਇਸੈਂਸ ਦਾ ਲਾਇਸੈਂਸ ਲਿਆ।
ਹੁਣ ਕਮਾਈ ਕਿੰਨੀ ਹੈ ਤੇ ਤੁਹਾਡਾ ਰੇਟ ਕੀ ਹੈ?
ਰੇਟ ਸਰ 1 ਏਕੜ ਦਾ 300 ਰੁਪਏ ਹੈ, 300 ਰੁਪਏ 1 ਏਕੜ ਚਾਰਜਸ ਨੇ। ਤੇ ਇਹਦੇ ਵਿੱਚ ਕੀ ਹੈ ਸਰ, ਏਕੜ ਦੇ ਹਿਸਾਬ ਨਾਲ ਹੈ, ਜੇ ਦਿਨ 'ਚ 10-15 ਏਕੜ ਮਿਲ ਜਾਂਦੇ ਤਾਂ ਵਧੀਆ 6 ਤੋਂ 7 ਹਜ਼ਾਰ ਰੁਪਏ ਇਨਕਮ ਹੋ ਜਾਂਦੀ ਹੈ।
ਆਮ ਔਰਤਾਂ ਜਿਹੜੀਆਂ ਮੰਨ ਲਓ ਘਰਾਂ ਦੇ ਕੰਮ ਕਰਦੀਆਂ, ਉਹ ਵੀ ਤੁਹਾਡੇ ਵਾਂਗੂ ਸਫਲ ਹੋ ਸਕਦੀਆਂ ਅਗਰ ਮਿਹਨਤ ਕਰਨ?
ਜੀ ਬਿਲਕੁਲ ਸਫਲ ਹੋ ਸਕਦੀਆਂ ਨੇ, ਪਰ ਸਫਲ ਹੋਣ ਲਈ ਸਭ ਤੋਂ ਜ਼ਿਆਦਾ ਸਪੋਰਟ ਹੈ ਫੈਮਿਲੀ ਦੀ। ਜੇ ਉਹਨਾਂ ਨੂੰ ਫੈਮਿਲੀ ਦੀ ਸਪੋਰਟ ਹੈ ਤਾਂ ਉਹ ਕਿਸੇ ਵੀ ਹੱਦ ਤੱਕ ਜਾ ਕੇ ਸਫਲ ਹੋ ਸਕਦੇ।
ਕਿੰਨਾ ਕੁ ਜਿਹੜੇ ਤੁਹਾਨੂੰ ਆਰਡਰ ਨੇਗੇ ਹੁਣ ਆ ਰਹੇ ਨੇਗੇ?
ਆਰਡਰ ਸਰ ਵਾਧੂ ਆ ਰਹੇ ਨੇ ਜੀ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ, ਉਹ ਸਾਡਾ ਨੰਬਰ ਕੰਟੈਕਟ ਫੇਸਬੁੱਕ ਤੋਂ ਚੱਕ ਕੇ ਸਾਨੂੰ ਕਾਲ ਕਰ ਰਹੇ ਨੇ ਜੀ।
ਤਾਂ ਵਧੀਆ ਕਮਾਈ ਹੋ ਰਹੀ ਹੁਣ ਤੁਹਾਨੂੰ?
ਹਾਂਜੀ ਹਾਂ, ਫੁੱਲ ਇਨਕਮ ਵਾਧੂ ਹੋ ਰਹੀ ਹੈ ਜੀ।
ਤੁਹਾਡਾ ਨਾਮ ਜੀ?
ਨੇਹਾ ਗਰੋਵਰ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲੇਡੀਜ਼ ਨੂੰ ਅਗਰ ਇਦਾਂ ਦਾ ਕੰਮ ਮਿਲ ਰਿਹਾ ਤਾਂ ਵੂਮੈਨ ਕਾਫੀ ਜ਼ਿਆਦਾ ਅੱਗੇ ਜਾ ਸਕਦੇ ਨੇ, ਤੇ ਇਹਨਾਂ ਦੇ ਕੰਮ ਨੂੰ ਤੇ ਇਹਨਾਂ ਦੀ ਇਨਕਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਨਕਮ ਤਾਂ ਇਹਨਾਂ ਦੀ ਵੈਸੇ ਵੀ ਇੱਕ ਮਿਸਾਲ ਹੀ ਬਣ ਚੁੱਕੀ ਹੈਗੀ ਭੈਣਾਂ ਵਾਸਤੇ, ਔਰ ਮੈਂ ਤਾਂ ਇਹ ਉਮੀਦ ਕਰੂੰਗੀ ਕਿ ਜਿਹੜੀਆਂ ਹੋਰ ਵੀ ਭੈਣਾਂ ਇਸ ਚੀਜ਼ ਨੂੰ ਕਰਕੇ ਅੱਗੇ ਕੰਮ ਨੂੰ ਅੱਗੇ ਹੋਰ ਵੱਧ ਸਕਦੀਆਂ ਨੇ, ਤਾਂ ਉਹ ਘਰਾਂ ਚੋਂ ਨਿਕਲ ਕੇ ਇੱਕ ਵਾਰੀ ਉਮੀਦ ਫਾਊਂਡੇਸ਼ਨ ਨਾਲ, ਉਮੀਦ ਦੀ ਭੈਣਾਂ ਨਾਲ ਮਿਲਣ ਔਰ ਜੁੜਨ, ਉਹਨਾਂ ਰਾਹੀਂ ਇੱਕ ਗਰੁੱਪ ਬਣਾਉਣ, ਠੀਕ ਨਹੀਂ, ਜਿਨ੍ਹਾਂ ਰਾਹੀਂ ਆਪਾਂ ਅੱਗੇ ਕੋਈ ਇਹਨਾਂ ਦਾ ਡਰੋਨ ਰਾਹੀਂ ਅਗਰ ਕੋਈ ਟ੍ਰੇਨਿੰਗ ਲੱਗਦੀ ਹੈ, ਕੋਈ ਆਉਂਦਾ ਆਪਣੇ ਲਈ, ਤਾਂ ਆਪਾਂ ਉਹਨਾਂ ਨੂੰ ਅੱਗੇ ਟ੍ਰੇਨਿੰਗ ਕਰਵਾ ਕੇ ਉਹਨਾਂ ਨੂੰ ਵੀ ਇੱਕ ਡਰੋਨ ਦਵਾ ਕੇ ਕੰਮ ਸ਼ੁਰੂ ਕਰਵਾ ਸਕੀਏ।
ਮੇਰਾ ਨਾਮ ਰਾਜਵਿੰਦਰ ਕੌਰ ਹੈ, ਮੈਂ ਉਮੀਦ ਆਰਗੇਨਾਈਜੇਸ਼ਨ ਸ਼੍ਰੀ ਅਰਵਿੰਦ ਖੰਨਾ ਜੀ ਦੇ ਸੰਗਰੂਰ ਤੋਂ ਆਂਗੀ।
ਪ੍ਰਭਜੋਤ ਕੌਰ ਜੀ ਡਰੋਨ ਲੈ ਕੇ ਆਏ ਨੇ, ਕਿਸ ਤਰੀਕੇ ਦਾ ਪ੍ਰੋਸੈਸ ਸੀ ਸ਼ਾਰਟ ਦੇ ਵਿੱਚ ਕਿ ਇਹਨਾਂ ਨੂੰ ਡਰੋਨ ਤੁਸੀਂ ਦਵਾਇਆ, ਫਾਊਂਡੇਸ਼ਨ ਨਾਲ ਕਿਵੇਂ ਜੁੜੇ ਤੇ ਹੁਣ ਇਹਨਾਂ ਦੇ ਰੁਜ਼ਗਾਰ ਨੂੰ ਕਿਵੇਂ ਦੇਖਦੇ ਹੋ?
ਇਹ ਇੱਕ ਤੇ ਜ਼ਰੂਰੀ ਸੀ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਚਾਹੀਦਾ ਹੈ, ਕਿਉਂਕਿ ਭੈਣਾਂ ਦੀ ਉਮੀਦ ਪ੍ਰੋਜੈਕਟ ਜਿਹੜਾ ਉਮੀਦ ਆਰਗੇਨਾਈਜੇਸ਼ਨ ਦਾ ਚੱਲ ਰਿਹਾ, ਉਹਦੇ ਵਿੱਚ ਪ੍ਰਭਜੋਤ ਕੌਰ ਸੈਲਫ ਹੈਲਪ ਗਰੁੱਪ ਦੀ ਮੈਂਬਰ ਹੈਗੀ। ਸੈਕਿੰਡ ਸੀਗਾ ਡਰੋਨ ਡੈਸਟੀਨੇਸ਼ਨ ਪਹੁੰਚ ਕੇ ਟ੍ਰੇਨਿੰਗ ਲੈਣਾ, ਉਹ ਵੀ ਉਹਨਾਂ ਨੇ ਹਾਸਲ ਕੀਤੀ। ਥਰਡਲੀ ਅੱਜ ਉਹ ਸਕਸੈਸਫੁਲੀ ਆਪਣੇ ਖੇਤਾਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਉਹਨੂੰ ਵਧੀਆ ਤਰੀਕੇ ਨਾਲ ਸਕਸੈਸ ਕਰ ਰਹੇ ਆ, ਅੱਗੇ ਵਧ ਰਹੇ ਆ।
ਕਿੰਨਾ ਕੁ ਸਮਾਂ ਲੱਗਿਆ ਟ੍ਰੇਨਿੰਗ ਦਾ ਤੇ ਇਹ ਮਦਦ ਜਿਹੜੀ ਹੈਗੀ ਹੈ ਜਾਂ ਡਰੋਨ ਜਿਹੜੀ ਅਸੈਸਰੀ ਹੈਗੀ ਹੈ ਕਿੰਨੇ ਰੁਪਏ ਦੀ ਕਾਸਟ ਦੀ ਹੈ?
ਇਹ ਡਰੋਨ ਅਸੈਸਰੀ 18.5 ਲੱਖ ਦਾ ਹੈ ਜੀ। ਇਹਦੇ ਵਿੱਚ ਬੈਟਰੀਜ਼ ਦਿੱਤੀਆਂ ਗਈਆਂ ਨੇ ਜਾਂ ਡਰੋਨ ਹੈ, ਈ ਰਿਕਸ਼ਾ ਹੈ ਤੇ ਇੱਕ ਜਨਰੇਟਰ ਹੈ ਸਰ।
ਜੇ ਕਿਸੇ ਹੋਰ ਨੇ ਲੈਣਾ ਹੋਵੇ ਜਾਂ ਤੁਹਾਡੀ ਫਾਊਂਡੇਸ਼ਨ ਨਾਲ ਜੁੜਨਾ ਹੋਵੇ, ਉਹ ਕੀ ਪ੍ਰੋਸੈਸ ਕਰਨਾ ਪੈਣਾ?
ਉਹ ਸਾਡੀ ਉਮੀਦ ਦੇ ਪ੍ਰੋਜੈਕਟ ਸਭ ਤੋਂ ਪਹਿਲਾਂ ਭੈਣਾਂ ਦੀ ਉਮੀਦ ਨਾਲ ਜੁੜਨਾ ਪੈਣਾ ਹੈ, ਕਿਉਂਕਿ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਜ਼ਰੂਰੀ ਹੈ ਉਹਦੇ ਲਈ। ਉਹਦੇ ਤੋਂ ਬਿਨਾਂ ਤਾਂ ਪੈਰਾਮੀਟਰ ਦਾ ਪਹਿਲਾ ਪੁਆਇੰਟ ਹੀ ਇਹ ਹੈ ਡਰੋਨ ਦੀਦੀ ਦੇ ਲਈ ਕਿ ਉਹ ਸੈਲਫ ਹੈਲਪ ਗਰੁੱਪ ਦੀ ਬੀਬੀ ਹੋਣੀ ਚਾਹੀਦੀ ਹੈ।
ਇਹਨਾਂ ਦੀ ਕਮਾਈ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਦੀ ਕਮਾਈ ਇੱਕ ਮਿਸਾਲ ਹੈ ਜੀ ਸੁਸਾਇਟੀ ਦੇ ਵਿੱਚ, ਜੋ ਔਰਤਾਂ ਨਹੀਂ ਅੱਗੇ ਵਧਣਾ ਦੇ ਲਈ ਹਿੰਮਤ ਕਰ ਪਾ ਰਹੀਆਂ ਸੀਗੀਆਂ, ਦੇਖ ਰਹੇ ਆ ਕਿ 15,000 ਤੇ ਡੇਲੀ ਦੇ 10 ਟੂ 15 ਅਰਨ ਕਰ ਰਹੇ ਆ ਇਹ, ਉਹਨਾਂ ਲਈ ਇੱਕ ਸੁਨੇਹਾ ਹੈਗਾ। ਪ੍ਰਭਜੋਤ ਕੌਰ, ਹਰਪ੍ਰੀਤ ਕੌਰ ਵੀ ਹੈ ਜੀ ਸਾਡੀ ਇੱਕ ਡਰੋਨ ਦੀਦੀ, ਉਹ ਵੀ ਵਧੀਆ ਕਾਮਯਾਬ ਹੋ ਰਹੇ ਨੇ ਆਪਣੇ ਕਿੱਤੇ ਦੇ ਵਿੱਚ।
ਠੀਕ ਹੈ।
ਸਰ ਸਦੀਕ ਕਲੌਦੀ ਤੋਂ ਆਈ ਮੈਂ।
ਉਮੀਦ ਫਾਊਂਡੇਸ਼ਨ ਤੋਂ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਉਮੀਦ ਫਾਊਂਡੇਸ਼ਨ ਦੀ ਮਦਦ ਦੇ ਨਾਲ ਇੱਕ ਲੇਡੀ, ਉਹਦਾ ਹਸਬੈਂਡ ਵਧੀਆ ਕਮਾਈ ਕਰ ਰਹੇ ਨੇ? ਜੋ ਟੈਕਨੋਲੋਜੀ ਹੁਣ ਤੱਕ ਫੋਰਨ 'ਚ ਸੀ, ਉਹ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਾਡੇ ਸੰਗਰੂਰ ਤੋਂ ਸਾਬਕਾ ਐਮਐਲਏ ਨੇ ਜੀ ਸ਼੍ਰੀ ਰਵਿੰਦਰ ਖੰਨਾ ਜੀ, ਉਹਨਾਂ ਵੱਲੋਂ ਚਲਾਈ ਗਈ ਸੰਸਥਾ ਉਮੀਦ, ਤੇ ਉਹਨਾਂ ਵੱਲੋਂ ਸਾਡੇ ਉਮੀਦ ਸੰਸਥਾ ਦੇ ਲੇਡੀਜ਼ ਮੈਂਬਰ ਪਿੰਡਾਂ 'ਚ ਜਾ ਕੇ ਬਣਾਉਂਦੇ ਆ ਗਰੁੱਪ, ਤੇ ਉਸ ਤੋਂ ਅੱਗੇ ਉਹਨਾਂ ਨੂੰ ਸਕੀਮਾਂ ਦਵਾਈਆਂ ਜਾਂਦੀਆਂ ਜੋ ਵੀ ਚੱਲਦੀਆਂ ਨੇਗੀਆਂ ਗਰੁੱਪਾਂ ਸੰਬੰਧਿਤ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਵਧੀਆ ਕਮਾਈ ਕਰ ਰਹੇ ਨੇ, ਵਧੀਆ ਇਨਕਮ ਆ, ਅਗਰ ਇਹਨਾਂ ਦੀ ਮਦਦ ਕੀਤੀ ਆ, ਹੱਥ ਫੜਿਆ ਤਾਂ ਵਧੀਆ ਕਮਾਈ ਹੋ ਰਹੀ ਆ, ਇੱਕ ਆਮ ਘਰੇਲੂ ਔਰਤ ਜਿਹੜੀ ਵਧੀਆ ਕਮਾਈ ਕਰ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਸਰ ਬਹੁਤ ਵਧੀਆ ਉਪਰਾਲਾ ਸਾਡੇ ਸ਼੍ਰੀ ਰਵਿੰਦਰ ਖੰਨਾ ਜੀ ਦਾ, ਤੇ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਕਹਾਂਗੇ ਵੀ ਖੰਨਾ ਸਾਹਿਬ ਨਾਲ ਜੁੜ ਕੇ ਉਹਨਾਂ ਦੀਆਂ ਸਕੀਮਾਂ ਦਾ ਫਾਇਦਾ ਉਠਾਇਆ ਜਾਵੇ ਜੀ।
Thank you.
Thank you.
Patiala police line ਦੇ ਸੀਕ੍ਰੇਟ ਸੈੱਲ ਵਿੱਚ ਤੈਨਾਤ ਸਬ ਇੰਸਪੈਕਟਰ ਕੁਲਵੰਤ ਸਿੰਘ ਪੁੱਤਰ ਜਰਨੈਲ ਸਿੰਘ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਮਰਨ ਵਾਲਾ ਮੁਲਾਜ਼ਮ ਦੀ ਉਮਰ 55 ਸਾਲ ਸੀ ਤੇ ਉਹ ਬਰਨਾਲਾ ਦਾ ਰਹਿਣ ਵਾਲਾ ਸੀ ਤੇ ਅਚਾਨਕ ਉਸ ਦੇ ਹੀ ਰਿਵਾਲਵਰ ਵਿੱਚੋਂ ਗੋਲੀ ਚੱਲ ਪਈ।
ਮੈਂ ਜੀ ਮਹਿਕਮਾ ਪੁਲਿਸ ਵਿੱਚੋਂ ਸਬ ਇੰਸਪੈਕਟਰ ਬਲਦੇਵ ਸਿੰਘ ਰਿਟਾਇਰ ਹੋਇਆ। ਇਹ ਜਿਹੜਾ ਮਰਨ ਵਾਲਾ ਸੀਗਾ ਸਬ ਇੰਸਪੈਕਟਰ ਕੁਲਵੰਤ ਸਿੰਘ, ਮੇਰਾ ਭਤੀਜਾ ਸੀਗਾ ਸਕਾ। ਕੱਲ੍ਹ ਇਹ ਡਿਊਟੀ ਤੇ ਸੀਗਾ। ਕੱਲ੍ਹ ਹਰਮੇਲ ਸਿੰਘ ਟੌਹੜਾ ਦੀ ਵਰਸੀ ਦੇ ਕਾਰਨ ਕਈ ਵੀਆਈਪੀ ਆਏ ਸੀ, ਗਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ, ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰਾ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਦੋਂ ਬਾਅਦ ਜਦੋਂ ਸ਼ਾਮੀ ਅਸਲਾ ਜਮ੍ਹਾਂ ਕਰਾਉਣ ਲੱਗੇ ਨੇਗੇ, ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਹੈ ਵੀ ਟਰੈਕਰ ਤੇ ਉਂਗਲ ਰੱਖੀ ਗਈ ਤੇ ਉਹ ਗਾਹਾਂ ਇਹਦੇ ਗਲ ਵਿੱਚ ਵੱਜੀ ਜਾ ਕੇ। ਹੋਰ ਇਹੋ ਜਿਹੀ ਕਹਾਣੀ ਕੋਈ ਨਹੀਂ, ਬਿਲਕੁਲ ਕਲੀਅਰ ਹੈ। ਸਾਰਾ ਦਿਨ ਬੜੀ ਵਧੀਆ ਡਿਊਟੀ ਕੀਤੀ ਹੈ।
ਕਿ ਰਹਿਣ ਵਾਲੇ ਕਿੱਥੇ ਦੇ ਨੇ ਜੀ?
ਸ਼ੇਰਪੁਰ ਪਿੰਡ ਹੈ ਜੀ, ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ ਤੇ ਸ਼ੇਰਪੁਰ ਦੇ ਸੀਗੇ।
ਕਿਹੜਾ? ਅੱਛਾ, ਉਮਰ ਕਿੰਨੀ ਹੈ ਜੀ?
ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ।
ਤੇ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਇਹਦੀ ਵਾਈਫ ਹੈ, ਇੱਕ ਇਹਦੀ ਬੇਟੀ ਹੈ।
ਅੱਛਾ, ਉਹ ਵੀ ਉਰੇ ਰਹਿੰਦੇ ਸੀ?
ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਲਿਸ ਦੇ ਵਿੱਚ ਉੱਥੇ ਰਹਿੰਦੇ ਸੀਗੇ।
ਹਾਂਜੀ।
ਤੇ ਆਮ ਬੇਸਿਕਲੀ ਤਾਂ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਘਰ ਹੈਗਾ ਤੇ ਇੱਕ ਬਰਨਾਲੇ ਘਰ ਆਪਣਾ। ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ।
ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਨੂੰ?
ਸਬ ਇੰਸਪੈਕਟਰ ਬਣੇ ਨੂੰ ਮੇਰਾ ਖਿਆਲ 6 ਮਹੀਨੇ ਹੋਏ ਜੀ। ਹਾਂਜੀ ਹਾਂ।
ਸਰ, ਕੀ ਨਾਮ ਹੈ ਜੀ, ਕਿਹੜਾ ਥਾਣਾ?
ASI Rajinder Kumar, ਥਾਣਾ ਤ੍ਰਿਪੜੀ, ਪਟਿਆਲਾ।
ਕੀ ਮਾਮਲਾ ਕੀ ਹੈ ਜੀ ਜਿਹੜਾ ਤੁਹਾਡੇ ਧਿਆਨ 'ਚ ਆਇਆ?
ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮੁਲਾਜ਼ਮ ਆ ਕਿ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ, ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੋਰਚਰੀ 'ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ।
ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਜਾਂਚ ਤੋਂ ਇਹੀ ਕਹਿੰਦੇ ਆ ਵੀ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ, ਡਿਊਟੀ ਤੋਂ ਆਏ ਸੀਗੇ ਤੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤਾਂ ਉਹ ਅਚਾਨਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤੇ ਇਹਨਾਂ ਦੇ ਲੱਗ ਗਈ।
ਤੇ ਉਹ ਤਾਂ ਪਿੱਛੋਂ ਕਿੱਥੋਂ ਦੀ ਰਹਿਣ ਵਾਲੇ ਹੈ ਤੇ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ?
ਇਹ ਇੱਥੇ ਜੀ ਇਹਨਾਂ ਨੂੰ ਤਾਂ ਇੱਥੇ ਮੇਨ ਤਾਂ ਹੈਗੇ ਨੇ ਬਰਨਾਲੇ ਦੇ ਰਹਿਣ ਵਾਲੇ ਨੇ ਇਹ, ਤੇ ਬਰਨਾਲੇ ਜ਼ਿਲ੍ਹੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ, ਪੁਲਿਸ ਲਾਈਨ ਵਿੱਚ ਜਾਂ ਕੁਆਟਰਾਂ ਵਿੱਚ ਜਿਹੜਾ ਰਹਿ ਰਹੇ ਨੇ।
ਇੱਧਰ ਦੇ। ਕਿੰਨੇ ਕੁ ਵਜੇ ਦੀ ਘਟਨਾ ਜੀ ਕੱਲ੍ਹ?
ਇਹ ਕੋਈ ਸ਼ਾਮੀ ਕਰੀਬ 6:45 ਵਜੇ ਦੀ ਘਟਨਾ ਨੇ ਦੱਸੀ।
ਹੁਣ ਪੋਸਟਮਾਰਟਮ ਹੋ ਗਿਆ ਜੀ?
ਉਹ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ। ਹਾਂਜੀ।
ਖੂਨਦਾਨ ਮਹਾਦਾਨ ਸੁਨੇਹਾ ਦਿੰਦੇ ਹੋਏ ਬੀਐਸਐਫ ਵੱਲੋਂ ਗੁਰਦਾਸਪੁਰ ਹੈੱਡਕੁਆਰਟਰ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬੀਐਸਐਫ ਜਵਾਨਾਂ ਅਤੇ ਉਹਨਾਂ ਦੀਆਂ ਪਤਨੀਆਂ ਵੱਲੋਂ ਖੂਨਦਾਨ ਕੀਤਾ ਗਿਆ। ਉੱਥੇ ਹੀ ਬੀਐਸਐਫ ਅਧਿਕਾਰੀਆਂ ਵੱਲੋਂ ਵੀ ਖੂਨਦਾਨ ਕੀਤਾ ਗਿਆ ਅਤੇ ਉਹਨਾਂ ਕਿਹਾ ਹੈ ਕਿ ਇਸ ਕੈਂਪ ਦਾ ਮਕਸਦ ਹੈ ਕਿ ਦਾਨ ਕੀਤੇ ਗਏ ਖੂਨ ਦੇ ਨਾਲ ਜ਼ਰੂਰਤਮੰਦ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
देखिए, जो आज नेशनल वॉलंटियर ब्लड डे जो 1 अक्टूबर को मनाया जाता है, उसी सिलसिले में आज हमने सेक्टर हेडक्वार्टर बीएसएफ गुरदासपुर में ब्लड डोनेशन कैंप आयोजन किया है और हमारे पास आज डिस्ट्रिक्ट ब्लड बैंक की टीम पहुंची हुई है और जहां पे आज हमारे 50 से ज़्यादा कार्मिक और उसमें हमारी जो ऑफिसर्स लेडी वाइफ है और लेडी वाइफ हैं, वो भी पार्टिसिपेट करेंगी। और मैं आपको बताना चाहता हूं कि बॉर्डर पे अलर्ट रहने के साथ साथ बॉर्डर सिक्योरिटी फोर्स के कार्मिक और उनकी फैमिलीज़ जो भी सोशल कॉज होते हैं, उनमें भी आगे बढ़ चढ़ कर हिस्सा लेते हैं, चाहे वो अभियान नशों के अगेंस्ट हो, चाहे वो प्लांटेशन ड्राइव हो या स्वच्छता अभियान हो, तो उसमें हम बॉर्डर मैन और उनकी फैमिली हमेशा बढ़ चढ़ के हिस्सा लेते हैं। आज का जो ब्लड डोनेशन कैंप है, इसमें भी हम ये एक बहुत बड़ा नोबल कॉज है जिसके लिए हम हमेशा आगे रहते हैं और बॉर्डर सिक्योरिटी फोर्स जब भी ब्लड डोनेशन कैंप ऑर्गेनाइज किए जाते हैं, उनके कार्मिक बढ़ चढ़ कर हिस्सा लेते हैं। और हमें बड़ी खुशी है कि हमारे बहुत सारे कार्मिक वॉलंटियर हो के इस कॉज के लिए आगे आए हैं और ये एक बहुत बड़ा दान है, क्योंकि आपके जो ब्लड है उसका एक कतरा अगर किसी की जान बचा सकता है तो वो ये बहुत बड़ी राष्ट्रीय सेवा है। और हम अपने गुरदासपुर डिस्ट्रिक्ट के ब्लड बैंक के जो इंचार्ज हैं, जब हमारे सीएमओ साहब हैं, उनको ये भरोसा दिलाना चाहते हैं कि आपको अगर कभी भी किसी भी टाइम ब्लड की ज़रूरत पड़ती है तो आपको कहीं जाने की ज़रूरत नहीं, आप बीएसएफ के पास आइए। हमारे कार्मिक और हमारी फैमिलीज, लेडी वाइफ वगैरह हमेशा तैयार रहती हैं इस कॉज के लिए आगे आने के लिए।
मैं हूँ मिसिज नील बिरदी फ्रॉम गुरदासपुर। मुझे बड़ी खुशी है कि आज मुझे गुरदासपुर में ब्लड डोनेट करने का मौका मिला है और आगे भी आने वाले समय में मैं चाहती हूँ कि मुझे ब्लड डोनेट करने का मौका मिलता रहे, क्योंकि ये एक बहुत ही नेक काम है। इससे किसी की जान बचाई जा सकती है। अगर मेरे खून का एक कतरा भी किसी की जान बचाने के लिए काम आए तो मैं अपने आप को बहुत ही सौभाग्यशाली समझूंगी। Thank you.
मैं यही चाहती हूँ कि हमें इसके लिए आगे आना चाहिए, इससे किसी की जान बचाई जा सकती है। अपना ब्लड डोनेशन के साथ साथ हमें अपने पूरे बॉडी ऑर्गन्स को भी दान करना चाहिए। हमें आईज, अपना पूरा बॉडी भी हम अगर दान कर दें तो इससे बहुत लोगों की जान बच सकती है, जो ऑलरेडी हमने कर रखा है।
ਹਾਂਜੀ, ਮੈਂ ਡਾਕਟਰ ਪੂਜਾ ਖੋਸਲਾ। ਅੱਜ ਅਸੀਂ ਬਲੱਡ ਬੈਂਕ ਸਿਵਲ ਹਸਪੀਟਲ ਗੁਰਦਾਸਪੁਰ ਤੋਂ BSF headquarters Gurdaspur blood donation camp ਲਗਾਉਣ ਆਏ ਹੋਏ ਹਾਂ ਤੇ ਇੱਥੇ ਦੇ ਜਵਾਨਾਂ 'ਚ ਖੂਬ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਈਵਨ ਜਿਹੜੀਆਂ ਲੇਡੀ ਡੋਨਰਸ ਵੀ ਹੈ, ਉਹ ਵੀ ਕਾਫੀ ਅੱਗੇ ਆ ਰਹੀਆਂ ਹਨ ਤੇ ਬਲੱਡ ਡੋਨੇਟ ਕਰ ਰਹੀਆਂ ਹਨ। ਹੁਣ ਤੱਕ ਸਾਡੇ ਕੋਲ 10 ਕੁ ਯੂਨਿਟ ਇਕੱਠੇ ਹੋ ਗਏ ਹਨ ਤੇ ਹੋਪਫੁਲੀ 50 ਪਲੱਸ ਯੂਨਿਟਸ ਇਕੱਠੇ ਹੋਣਗੇ। ਸਾਡਾ ਇੱਕ ਹਰ ਸਾਲ ਜਿਵੇਂ ਕਿ ਵੋਲੰਟਰੀ ਬਲੱਡ ਡੋਨੇਸ਼ਨ ਡੇ ਮਨਾਇਆ ਜਾ ਰਿਹਾ ਹੁੰਦਾ ਹੈ, ਉਹ ਇਸ ਵਾਰ 1 ਅਕਤੂਬਰ 2025 ਨੂੰ ਅਸੀਂ ਸੈਲੀਬ੍ਰੇਟ ਕਰਨਾ ਹੈ। ਉਹਦੇ ਸਮਕਸ਼ ਵੀ ਇੱਕ ਮਹੀਨਾ ਲੌਂਗ ਕੈਂਪੇਨ ਚੱਲ ਰਹੀ ਹੈ, ਉਹਦੇ ਸਮਕਸ਼ ਵੀ ਅਸੀਂ ਇਹ ਕੈਂਪ ਲਗਾ ਰਹੇ ਹਾਂ। ਸੋ ਮੈਂ ਇਸ ਮੀਡੀਆ ਰਾਹੀਂ ਸਭ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਅੱਜ ਦੀ ਯੰਗ ਜਨਰੇਸ਼ਨ ਨੂੰ ਕਿ ਜਿੰਨੇ ਵੀ ਯੰਗ ਲੋਕ ਹਨ, ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇਹੋ ਜਿਹੇ ਉਪਰਾਲਿਆਂ 'ਚ ਆਪਣਾ ਹਿੱਸਾ ਪਾਉਣ। ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।